ਸਤਿ ਸ੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। Ravneet Bittu ਕਾਫੀ ਚਰਚਾ ਦੇ ਵਿੱਚ ਨੇ, ਕਿਉਂਕਿ Ravneet Bittu ਨੂੰ ਰੇਲ ਮੰਤਰਾਲਾ ਮਿਲਿਆ ਹੈ, ਕੇਂਦਰੀ ਰਾਜ ਮੰਤਰੀ ਉਹ ਬਣੇ ਹੋਏ ਨੇ। ਪਰ ਉਹਨਾਂ ਵਾਸਤੇ ਥੋੜੀ ਜਿਹੀ ਮੁਸੀਬਤ ਇਹ ਹੈ ਕਿ ਉਹਨਾਂ ਨੂੰ ਕੁਝ ਹੀ ਸਮੇਂ ਦੇ ਵਿੱਚ ਵਿੱਚ ਜਾਂ ਤਾਂ Lok Sabha ਜਿੱਤਣੀ ਪਵੇਗੀ ਜਾਂ ਫਿਰ ਰਾਜ ਸਭਾ ਦੇ ਰਾਹੀਂ ਉਹਨਾਂ ਨੂੰ ਮੈਂਬਰ ਬਣਨਾ ਪਵੇਗਾ। ਤੇ ਹੁਣ ਚਰਚਾਵਾਂ ਇਹ ਛਿੜ ਗਈਆਂ ਨੇ ਕਿ Ravneet Bittu ਨੂੰ ਹਰਿਆਣਾ ਤੋਂ ਮੈਂਬਰ ਰਾਜ ਸਭਾ ਬਣਾ ਕੇ ਭੇਜਿਆ ਜਾ ਸਕਦਾ ਹੈ, ਕਿਉਂਕਿ ਹਰਿਆਣਾ ਦੇ ਵਿੱਚ ਚੋਣਾਂ ਵੀ ਨੇ ਵਿਧਾਨ ਸਭਾ ਦੀਆਂ ਤੇ ਕੁਝ ਹੀ ਸਮੇਂ ਬਾਅਦ ਉਹਨਾਂ ਦਾ ਐਲਾਨ ਵੀ ਹੋ ਜਾਣਾ ਹੈ ਤੇ ਇੱਕ ਸਿੱਖ ਚਿਹਰੇ ਵਜੋਂ ਵੀ Ravneet Bittu ਨੂੰ ਦੇਖਿਆ ਜਾ ਰਿਹਾ ਹੈ। Ravneet Bittu ਤੋਂ ਪਹਿਲਾਂ ਹਰਿਆਣੇ ਦੇ ਵਿੱਚ ਸਰਕਾਰ 'ਚ ਇੱਕੋ ਇੱਕ ਸਿੱਖ ਚਿਹਰਾ ਸੀ ਸੰਦੀਪ ਸਿੰਘ, ਜੋ ਖੇਡ ਮੰਤਰੀ ਸੀਗੇ, ਉਹ ਵੀ ਵਿਵਾਦਾਂ ਦੇ ਵਿੱਚ ਘਿਰ ਗਏ। ਤੇ ਹੁਣ ਜਦੋਂ ਸਰਕਾਰ ਬਦਲੀ ਹੈ, ਨਾਇਬ ਸੈਣੀ ਹੋਰਾਂ ਦੀ ਸਰਕਾਰ ਬਣੀ ਆ, ਤਾਂ ਉਦੋਂ ਸੰਦੀਪ ਸਿੰਘ ਨੂੰ ਵੀ ਉਹਨਾਂ ਦੇ ਅਹੁਦੇ ਤੋਂ, ਉਹਨਾਂ ਦੇ ਮੰਤਰਾਲੇ ਤੋਂ ਲਾਂਭੇ ਕਰ ਦਿੱਤਾ ਗਿਆ। ਤੇ ਹੁਣ ਕੁੱਲ ਮਿਲਾ ਕੇ Ravneet Bittu ਦੇ ਉੱਤੇ ਦਾਅ ਖੇਡਣ ਦੀ ਤਿਆਰੀ ਦੇ ਵਿੱਚ ਭਾਜਪਾ ਨਜ਼ਰ ਆ ਰਹੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਲੋਕ ਵੀ ਹਰਿਆਣਾ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਦੀ ਵੋਟ ਨੂੰ, ਉਹਨਾਂ ਦੇ ਵੋਟ ਬੈਂਕ ਨੂੰ ਕੈਸ਼ ਕਰਨ ਵਾਸਤੇ Ravneet Bittu ਨੂੰ ਉੱਥੋਂ ਰਾਜ ਸਭਾ ਮੈਂਬਰ ਬਣਾ ਕੇ ਭੇਜਿਆ ਜਾ ਸਕਦਾ ਹੈ। ਤੇ ਹਰਿਆਣੇ ਦੀ ਇੱਕੋ ਇੱਕ ਸੀਟ ਹੈ ਜਿਹੜੀ ਰਾਜ ਸਭਾ ਵਾਸਤੇ ਖਾਲੀ ਹੈ, ਇਸ ਕਰਕੇ ਹੋਰ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ Ravneet Bittu ਇਸ Rajya Sabha Seat ਦੇ ਉੱਤੇ ਕਾਬਜ਼ ਹੋ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਲੁਧਿਆਣੇ ਤੋਂ Ticket ਦਿੱਤੀ ਗਈ ਸੀ ਭਾਜਪਾ ਵੱਲੋਂ Ravneet Bittu ਨੂੰ। ਦੂਜੇ ਪਾਸੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਕਾਂਗਰਸ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀਗਾ। ਦੋਵਾਂ ਦੇ ਵਿੱਚ ਫਸਵਾਂ ਮੁਕਾਬਲਾ ਸੀ। Ravneet Bittu ਹਾਰ ਗਏ ਤੇ ਰਾਜਾ ਵੜਿੰਗ ਦੀ ਜਿੱਤ ਹੋਈ ਤੇ Member of Parliament ਉਹ ਬਣ ਗਏ। ਪਰ ਭਾਜਪਾ ਨੇ ਹਾਰ ਦੇ ਬਾਵਜੂਦ ਵੀ ਕੇਂਦਰੀ ਰਾਜ ਮੰਤਰੀ ਉਹਨਾਂ ਨੂੰ ਬਣਾ ਦਿੱਤਾ, ਰੇਲ ਮਹਿਕਮਾ ਉਹਨਾਂ ਨੂੰ ਸੌਂਪ ਦਿੱਤਾ। ਤਾਂ ਕੁੱਲ ਮਿਲਾ ਕੇ ਇੱਕ ਆਸ ਬੱਝੀ ਪੰਜਾਬੀਆਂ ਨੂੰ ਕਿ Ravneet Bittu ਕੋਈ ਨਾ ਕੋਈ ਫੰਡ ਜ਼ਰੂਰ ਲੈ ਕੇ ਆਉਣਗੇ ਤੇ ਵੈਸੇ ਵੀ ਜਿਹੜੇ ਰੇਲਵੇ ਦੇ ਪ੍ਰੋਜੈਕਟ ਚੱਲ ਰਹੇ ਨੇ ਉਹਨਾਂ ਵਾਸਤੇ ਕਾਫੀ ਬਜਟ ਰੱਖਿਆ ਵੀ ਗਿਆ ਹੈ। ਤਾਂ ਕੁੱਲ ਮਿਲਾ ਕੇ Ravneet Bittu ਵਾਸਤੇ ਪ੍ਰੀਖਿਆ ਦੀ ਘੜੀ ਹੈ। ਜੇਕਰ Ravneet Bittu ਬਾਈ ਚਾਂਸ ਕੋਈ Lok Sabha ਦੀ ਸੀਟ ਲੜਦੇ ਨੇ ਤਾਂ ਦਸੰਬਰ ਤੱਕ ਉਹਨਾਂ ਨੂੰ ਉਹ ਜਿੱਤ ਹਾਸਲ ਕਰਨੀ ਪਵੇਗੀ, ਨਹੀਂ ਤਾਂ ਫਿਰ ਰਾਜ ਸਭਾ ਦੇ ਰਾਹੀਂ ਉਹਨਾਂ ਦੇ ਨਾਲ ਸਿੱਧਾ ਐਂਟਰ ਹੋਣ ਵਾਸਤੇ ਵੀ ਉਹਨਾਂ ਨੂੰ ਦੋ ਚਾਰ ਹੋਣਾ ਪੈ ਸਕਦਾ ਹੈ। ਤਾਂ ਕੁੱਲ ਮਿਲਾ ਕੇ Ravneet Bittu ਕਾਂਗਰਸ ਦਾ ਹਿੱਸਾ ਸੀਗੇ। Ravneet Bittu ਨੇ ਕਾਂਗਰਸ ਛੱਡੀ, ਭਾਜਪਾ ਦੇ ਵਿੱਚ ਚਲੇ ਗਏ। ਭਾਜਪਾ ਨੇ ਉਹਨਾਂ ਨੂੰ ਬਣਦਾ ਰੁਤਬਾ ਵੀ ਦੇ ਦਿੱਤਾ, ਯਾਨੀ ਕਿ ਹਾਰ ਦੇ ਬਾਵਜੂਦ ਵੀ ਉਹਨਾਂ ਨੂੰ ਮੰਤਰੀ ਬਣਾ ਦਿੱਤਾ। ਸਾਰੀਆਂ ਸਹੂਲਤਾਂ ਮਿਲਦੀਆਂ ਨਜ਼ਰ ਆ ਰਹੀਆਂ ਨੇ ਤੇ ਹੁਣ ਹਰਿਆਣਾ ਦੇ ਵਿੱਚ ਸਿੱਖਾਂ ਦੀ ਵੋਟ ਨੂੰ ਆਪਣੇ ਹੱਕ ਦੇ ਵਿੱਚ ਕਰਨ ਵਾਸਤੇ ਭਾਜਪਾ ਇਹ ਦਾਅ ਖੇਡ ਸਕਦੀ ਹੈ। Ravneet Bittu ਨੂੰ ਭਾਜਪਾ ਤੋਂ ਸਿੱਧਾ ਰਾਜ ਸਭਾ ਮੈਂਬਰ ਭੇਜਿਆ ਜਾ ਸਕਦਾ ਹਰਿਆਣੇ ਵੱਲੋਂ। ਹੁਣ ਦੇਖਣਾ ਹੋਵੇਗਾ ਕਿ Ravneet Bittu ਕਿਸ ਤਰ੍ਹਾਂ ਦੀ ਅਗਲੀ ਸਿਆਸੀ ਪਾਰੀ ਖੇਡਦੇ ਨੇ, ਕਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਰਾਜ ਸਭਾ ਦੇ ਵਿੱਚ ਐਂਟਰੀ ਹੁੰਦੀ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।